ਤਸਵੀਰਾਂ ਤੁਹਾਡੇ ਨਾਲ ਫਰੋਇਪੁਰ ਜ਼ਿਲ੍ਹੇ ਦੀਆਂ ਸਾਂਝੀਆਂ ਕਰ ਰਹੇ ਆ ਫਰੋਇਪੁਰ ਜ਼ਿਲ੍ਹੇ ਦੇ ਅਧੀਨ ਆਉਂਦਾ ਥਾਣਾ ਆਰਕੇ ਆਰਕੇ ਥਾਣਾ ਦੇ ਨਾ ਆਉਂਦਾ ਪਿੰਡ ਗੈਂਦਰ ਜ਼ਿਲ੍ਹਾ ਫਰੋਇਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਜਿੱਥੇ ਕਿ ਟਰੈਕਟਰ ਉੱਤੇ ਅਸ਼ਲੀਲ ਗਾਣੇ ਗੰਦੇ ਗਾਣੇ ਲਾਉਣ ਤੋਂ ਰੋਕਣ ਤੇ ਜਿਹੜਾ ਘਰ ਦੇ ਉੱਤੇ ਵਿਰੋਧੀ ਧਿਰ ਦੇ ਵਿਰੋਧੀ ਧਿਰ ਵੱਲੋਂ ਹਮਲਾ ਕਰ ਦਿੱਤਾ ਗਿਆ ਤਸਵੀਰਾਂ ਧਾੜ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਫਰੂਰੀਪੁਰ ਜ਼ਿਲ੍ਹੇ ਤੋਂ ਜਿੱਥੇ ਕਿ ਬੀਤੇ ਦਿਨ ਜਿਹੜਾ ਬੀਤੇ ਦਿਨ ਦੀ ਘਟਨਾ ਦੱਸੀ ਜਾ ਰਹੀ ਹੈਗੀ ਏ ਤਸਵੀਰਾਂ ਵਿੱਚ ਝਾੜ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਟਰੈਕਟਰਾਂ ਦੀ ਭੰਨ ਤੋੜ ਕੀਤੀ ਗਈ ਕਿਸ ਤਰ੍ਹਾਂ ਮੋਟਰਸਾਈਕਲਾਂ ਦੀ ਭੰਨ ਤੋੜ ਕੀਤੀ ਗਈ ਔਰ ਕਰਿਆ ਕੇ ਜਿਹੜਾ ਕੁਝ ਵਿਅਕਤੀਆਂ ਤੇ ਹਮਲਾ ਵੀ ਕੀਤਾ ਗਿਆ ਟਰੈਕਟਰਾਂ ਦੀ ਭੰਨ ਤੋੜ ਜਿੱਥੇ ਈਟਾ ਰੋਡੇ ਵੀ ਚੱਲੇ ਔਰ ਕੁਝ ਹਵਾਈ ਫਾਇਰ ਵੀ ਕੀਤੇ ਗਏ ਤਸਵੀਰਾਂ ਧਾੜ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਦਰਸਾਲ ਜਿਹੜਾ ਟਰੈਕਟਰ ਤੇ ਅਸ਼ਲੀਲ ਗਾਣੇ ਲਾਉਣ ਤੋਂ ਰੋਕਣ ਤੇ ਜਿਹੜਾ ਘਰ ਦੇ ਉੱਤੇ ਸਬੰਧਤ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਤਸਵੀਰਾਂ ਧੜਨਾ ਸਾਂਝੀਆਂ ਕਰ ਰਹੇ ਆ ਤੇ ਇੱਕ ਜਿਹੜਾ ਵਿਅਕਤੀ ਗੰਭੀਰ ਜਿਹੜਾ ਜ਼ਖਮੀ ਵੀ ਹੋ ਜਾਂਦਾ ਹੈਗਾ ਫਲਾੜ ਪੁਲਿਸ ਪਾਰਟੀ ਵੱਲੋਂ ਜਿਹੜਾ ਐਮਐਲਏ ਦੀ ਵੇਟ ਕਰਨ ਤੋਂ ਬਾਅਦ ਜਿਹੜਾ ਮਾਮਲਾ ਦਰਜ ਕਰ ਲਿਆ ਜਾਊਗਾ ਕਿਉਂਕਿ ਪੁਲਿਸ ਵੱਲੋਂ ਵੀ ਜਿਹੜਾ ਕਾਰਵਾਈ ਐਮਐਲਏ ਤੋਂ ਬਾਅਦ ਕੀਤੀ ਜਾਣੀ ਸੋ ਤਸਵੀਰਾਂ ਧੜਨਾ ਸਾਂਝੀਆਂ ਕਰ ਰਹੇ ਆ ਹੋਰ ਤਸਵੀਰਾਂ ਦੇਖਦੇ ਹਾਂ ਤੇ ਕਰਦੇ ਆ ਗੱਲਬਾਤ ਇਹ ਜਿਹੜਾ ਵਾਕਿਆ ਹੋਇਆ ਤੁਹਾਡੇ ਪਿੰਡ ਵੀਰ ਕੀ ਹੈ ਕਿਹੜਾ ਪਿੰਡ ਹੈ ਤੇਰੇ ਪਿੰਡ ਕਹਿੰਦੇ ਰੇ ਮਲਾਲੇ ਰੋਡ ਦੇ ਨਾਲ ਹੀ ਤੇ ਇਹਨਾਂ ਅਸੀਂ ਟੱਕਿਆ ਹੀ ਇਹਨੂੰ ਡੇਕ ਲਾਉਣ ਤੋਂ ਮੁੰਡੇ ਮਕੀਏ ਉਹਨਾਂ ਨੂੰ ਟੱਕਿਆ ਡੇਕ ਲਾਉਣ ਤੋਂ ਕਿ ਓਏ ਉਦੋਂ ਚੁੱਪ ਕਰਕੇ ਚੱਲ ਚਲੇ ਗਏ ਅੱਧੁਬਾਜੋ ਜੋ ਕਰੇ ਚਲੇ ਗਏ ਤੇ ਉਸ ਤੋਂ ਬਾਅਦ ਜੋ ਫਿਰ ਇਹਨਾਂ ਨੇ ਉਹ ਦੂਜਾ 11 11:30 ਵਜੇ ਦਾ ਟਾਈਮ ਹੈਗਾ ਹੈਗਾ ਇਹ ਨਾਲ ਦੇ ਮੁੰਡੇ ਮਾਡੇ ਮੰਦਿਰ ਇਕੱਠੀ ਕਰਕੇ ਕਿ 20-25 ਜਾਨੇ ਸੀ ਇਹ ਆਗੇ ਨੇ ਆਗੇ ਦੇ ਨਾਲ ਟੈਕ ਛੱਡਿਆ ਫੁੱਲ ਅਸ਼ਲੀਲ ਗਾਣੇ ਲਾਉਂਦੇ ਸੀ ਇਸ ਕਰਕੇ ਹੀ ਰੋਕਿਆ ਸੀ ਤੇ ਫਿਰ ਇਹਨਾਂ ਅਸ਼ਲੀਲ ਗਾਣੇ ਕਰਕੇ ਇੱਥੇ ਲੈ ਕੇ ਆਏ ਨੇ ਤੇ ਸਾਡਾ ਟਰੈਕਟਰ ਬਾਹਰ ਖੜੋਤਾ ਆਇਆ ਸੀਗਾ ਤੇ ਉਹਨੂੰ ਆਣ ਕੇ ਭੰਨਣ ਲੱਪੇ ਨੇ ਨਾਲੇ ਪਿਛੇ ਮੰਢੀਰ ਲਈ ਸੀ ਉਹਨਾਂ ਮੱਕੀ ਅੱਗੋ ਥਮਟ ਤੇ ਉਸ ਤੋਂ ਬਾਅਦ ਜਦੋਂ ਉਹ ਮੱਕੀ ਗਾਣਾ ਕੱਢ ਕੇ ਏਟਾ ਰੋੜੇ ਚਲਾਉਣ ਲੱਪੇ ਫਿਰ ਜੋ ਡੈਡੀ ਬਾਹਰ ਨਿਕਲਿਆ ਤੇ ਫਿਰ ਟਰੈਕਟਰ ਥੱਲੇ ਮੱਕੀ ਡੈਡੀ ਦੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਫਿਰ ਜਦੋਂ ਮੱਕੀ ਵਾਹ ਰੋੜਾ ਪੈ ਗਿਆ ਦੁੱਧ ਬਾਝ ਫਿਰ ਪਿੰਡੋਂ ਲੋਕ ਮੱਕੀ ਭੱਜੇ ਨੇ ਨਾਲ ਮੱਕੀ ਅਸੀਂ ਆਂਡੀਆਂ ਗਵੰਡੇ ਨੂੰ ਫੋਨ ਕੀਤਾ ਰਿਸ਼ਤੇਦਾਰਾਂ ਨੂੰ ਉਹ ਆਏ ਨੇ ਫਿਰ ਆਣ ਕੇ ਮਾੜੇ ਗੁਰੂ ਕੇ ਨੇ ਫਿਰ ਜਦੋਂ ਆਏ ਨਹੀਂ ਤਾਂ ਫਿਰ ਭੱਜ ਗਏ ਨੇ ਇਥੋਂ ਭਾਈ ਦੇ ਭਾਈ ਦੀ ਉਹਨਾਂ ਨੇ ਕੋਈ 7-8 ਫੈਰ ਕੀਤੇ ਨੇ ਤੇ ਐਨੂੰ ਨਿਕਲ ਗਏ ਨੇ ਖੇਤੋਂ ਖੇਤੀ ਹੋ ਗਏ ਨੇ ਤੇ ਉਹ ਬਾਪੂ ਦੇ ਵੀ ਸੱਟਾਂ ਮਾਰੀਆਂ ਮੱਕੀ ਬਾਹ ਉਹਨਾਂ ਸਿਰ ਤੇ ਵੱਜੀ ਮੱਕੀ ਸੱਟ ਤੇ ਡੈਡੀ ਦੇ ਵੀ ਲੱਗੀਆਂ ਸੱਟਾਂ بس ਇਹ ਸਹ ਪਿਛੇ ਚਾਰ ਪੰਜ ਦਿਨ ਹੋਏ ਨੇ ਪਿੰਡ ਦੇ ਵਿੱਚ ਵੀ ਇਹਨਾਂ ਦਾ ਪਿੰਡ ਦੇ ਵਿੱਚ ਘਾ ਰਹੇ ਨੇ ਐਵੇਂ ਸ਼ਲੀਲ ਗਾਣੇ ਲਾ ਕੇ ਨਗਾਉਂਦੇ ਪਏ ਸੀਗੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਰੋਕਿਆ ਉੱਥੇ ਵੀ ਇਹਨਾਂ ਨੇ ਮੱਕੀ ਮੁੰਡੇ ਇਕੱਠੇ ਕਰਕੇ ਤੋਂ ਉੱਥੇ ਵੀ ਇਹਨਾਂ ਨੇ ਐਵੇਂ ਆਦੀ ੁੱਲੜਵਾਜੀ ਕੀਤੀ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਜਦੋਂ ਅਹੀ ਰੋਕਿਆ ਤਾਂ ਫਿਰ ਇਹਨਾਂ ਇਹ ਕਹਿਣਾ ਸੀਗਾ ਕਿ ਤੁਸੀਂ ਡਿੱਕ ਬੰਦ ਕਰਾਉਣ ਵਾਲੇ ਹੁੰਦੇ ਕੌਣ ਜੀ ਕਿ ਤੁਸੀਂ ਡਿੱਕ ਬੰਦ ਕਿਵੇਂ ਕਰਾ ਸਕਦੇ ਸਾਡਾ ਡਿੱਕੇ ਆਣ ਕੇ ਮੱਕੀ ਹੰਕਾਰਨਾ ਚਲਾਉਂਦੇ ਸੀਗੇ ਦੇ ਅਸ਼ਲੀਲ ਗਾਣੇ ਲਾਉਂਦੇ ਸੀ ਇਸ ਕਰ ਮਾਵ ਪੈਣਾ ਹੈ ਗਿਆ ਸਾਰਿਆਂ ਦੇ ਘਰੇ ਹੁੰਦੀਆਂ ਨੇ ਇਹ ਥੋੜਾ ਗੱਲ ਇਹਨਾਂ ਦੀ ਕੀ ਇਹ ਕੀਤੀ ਜਾਣਗੇ ਹਜੇ ਤੱਕ ਪੁਲਿਸ ਨੇ ਬਾਕੀ ਫੋਨ ਅਸੀਂ ਲਾ ਚੁੱਕੇ ਆ ਘੱਟੋ ਘੱਟ 5-6 ਵਾਰ ਹੀ ਫੋਨ ਲਾਤਾ ਪੁਲਿਸ ਨੂੰ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਨਾ ਕੋਈ ਪੁਲਿਸ ਇੱਥੇ ਆਈ ਏ ਬਸ ਉਥੋਂ ਫੋਨ ਚੱਕ ਕੇ ਕਹਿ ਦਿੰਦੇ ਕਿ ਹਾਂ ਕੋਈ ਨਹੀਂ ਕਰ ਲੈਣੇ ਆ ਪਰ ਆਈ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਏ ਇੱਥੇ ਟਰੈਕਟਰ ਵੀ ਉਵੇਂ ਖੜੇ ਹੋਏ ਉਹਨਾਂ ਦਾ ਤੇ ਟਰੈਕਟਰ ਖਲੋਤਾਂ ਨਾਲ ਉਹਨਾਂ ਦੇ ਮੋਟਰਸਾਈਕਲ ਖਲੋਤੇ ਹੋਏ ਜਿਹਨਾਂ ਮੱਕੀ ਆਏ ਸੀਗੇ ਨਾਲ ਜੋ ਵੀ ਇਹਨਾਂ ਮੰਦਿਰ ਸੀਗੀ ਤੇ ਨਾਲ ਇਹਨਾਂ ਮੱਕੀ ਹਥਿਆਰ ਜਦੋਂ ਇੱਥੇ ਭੱਜੇ ਨੇ ਵਿੱਚੋਂ ਇਹਨਾਂ ਦੇ ਹਥਿਆਰ ਡੇਕ ਪਏ ਨੇ ਉਵੇਂ ਹੀ ਭੱਜਦੇ ਨੇ ਹਥਿਆਰ ਵਿੱਚੋਂ ਜਾ ਪਏ ਨੇ ਰਾਹ ਦੇ ਵਿੱਚ ਪਏ ਹੋਏ ਸੀਗੇ ਸਾਰੀ ਮੇਰੀ ਬੇਨਤੀ ਹੈ ਕਿ ਅੱਜ ਤੋਂ ਇੱਕ ਹਫਤਾ ਪਹਿਲਾਂ ਇਹਨਾਂ ਨੇ ਡੀਸੀ ਸਾਹਿਬ ਦੇ ਦੇ ਵਾਦੀ ਉਲੰਘਣਾ ਕਰਕੇ ਇਹਨਾਂ ਨੇ ਪਹਿਲਾਂ ਅੱਗ ਲਾਈ ਮੇਰੀ ਮੱਤੀ ਚਾਰਾਂ ਤੇ ਬੀਬੀ ਦੇ ਚਾਰ ਕਿਲੇ ਹੁੰਦਾ ਚਾਰ ਕਿਲੇ ਫੰਡ ਨੇ 5566 ਖੇਹਾਨ ਵਾਲੇ ਸਾੜ ਦਿੱਤੀਆਂ ਮੈਂ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਪਰ ਪ੍ਰਸ਼ਾਸਨ ਨੇ ਮੇਰੀ ਕੋਈ ਕਿਸੇ ਤਰ੍ਹਾਂ ਗੱਲ ਨਹੀਂ ਸੁਣੀ ਮੇਰੇ ਕੋਲ ਜੀ ਦਸਤਾਖਤ ਲਿਖੀ ਹੋਈ ਉਹਦੀ ਨਕਲ ਪਈਏ ਸਾਡਾ ਕੋਈ ਪ੍ਰਸ਼ਾਸਨ ਨੇ ਮੰਨਣਾ ਉਹਨਾਂ ਨੂੰ ਕੋਈ ਆਏ ਨੇ ਆਣ ਕੇ ਜਿਹੜਾ ਬਲਾ ਨੇ ਚਲੇ ਗਏ ਨੇ ਘਰ ਸਾਨੂੰ ਉਹਨਾਂ ਨੂੰ ਕੋਈ ਮੰਨ ਲੋ ਵੀ ਇਹਨਾਂ ਲੈ ਕੇ ਹੀ ਗਏ ਨਾਲ ਵੀ ਕੋਈ ਇਹਨਾਂ ਦੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਉਸ ਮੰਡੇ ਨੇ ਰੱਖ ਕੇ ਇਹਨਾਂ ਨੇ ਮਰਦੇ ਇਹਨਾਂ ਨੂੰ ਆਖਿਆ ਸਾਡਾ ਕੀ ਕਾਦ ਲੈਣਗੇ ਇਹ ਮੈਂ ਰਾਤ ਮੈਂ ਸ਼ਹਿਰ ਮੈਨੇ ਕੋਈ ਸੱਜਣ ਨੇ ਦਿੱਤੇ ਦਾ ਆਏ ਸਨ ਉਹਨਾਂ ਨੇ ਗੱਡੀ ਨੂੰ ਲੈਣੀ ਸੀ ਤੇ ਮੈਂ ਉਹਨਾਂ ਨਾਲ ਰਾਤ 8:30 ਵਜੇ ਫਰੋਜਪੁਰ ਛੇੜ ਤੋਂ ਜਾਂ ਜਾਂਦਿਆਂ ਨੂੰ ਇਹ ਮੇਰੀ ਬੇਟੀ ਦੇ ਮੈਂ ਬਾਹਰ ਪੁੱਛੇ ਨਾ ਮੇਰੀ ਬੇਟੀ ਦੇ ਦੁਆਰੇ ਟੇਕਾ ਲਾ ਕੇ ਗੰਡੇ ਬਲੇ ਘਾਣੇ ਲਾ ਕੇ ਸਾਨੂੰ ਗਵਰਚਰ ਪਰਿਵਾਰ ਨੂੰ ਟਾਰਗੇਟ ਕਰਦੇ ਰਹੇ ਉਹਨੇ ਜਦੋਂ ਮੈਂ ਸ਼ਹਿਰੋਂ ਚਲਾ ਗਿਆ ਤੇ ਮੈਨੂੰ ਉਹਨਾਂ ਦੱਸਿਆ ਮੈਂ ਆਖਿਆ ਚਲ ਕੋਈ ਗੱਲ ਨਹੀਂ ਜੋ ਕਰ ਲਿਆ ਨਹੀਂ ਠੀਕ ਹੈ ਜਿਹਨੇ ਕੋਈ ਬੰਦੇ ਮੋਤਬਾਰਾ ਨੂੰ ਜਿੰਨਾ ਨਹੀਂ ਵਿੱਚ ਪਾ ਕੇ ਫੈਸਲਾ ਕਰਾ ਸਾਡਾ ਅਜੇ ਕੋਈ ਸਾਡਾ ਪੱਕਾ ਰਜਿਨਾ ਨਹੀਂ ਕੋਈ ਲਿਖਿਆ ਨਹੀਂ ਸੀ ਗਿਆ ਮੈਂ ਸੇ ਬਤੇਦ ਨੇ ਉਹਨਾਂ ਨੂੰ ਆਖਿਆ ਕਿ ਚਲ ਤੁਸੀਂ ਗਲਤ ਕੀਤਾ ਪਰ ਇਹਨਾਂ ਨੇ ਫੇਰ ਆਣ ਕੇ ਸਾਡਾ ਟਰੈਕਟਰ ਬਾਹਰ ਖਲਾਸ਼ ਹੁੰਦੇ ਵਿੱਚ ਲੈ ਕੇ ਟਰੈਕਟਰ ਮਾਰਿਆ ਵਨ ਤੋੜ ਕੀਤੀ ਗਾਲੀ ਗਲੋਚ ਕੀਤਾ ਐਟਰੋੜਾ ਚਲਾਇਆ ਮੁੰਡੇ ਨਾਲ ਮੇਰਾ ਕਾफी ਨੁਕਸਾਨ ਤੇ ਮੇਰੇ ਪਿਤਾ ਦਾ ਸੱਟਾਂ ਲੱਗੀਆਂ ਨੇ ਸਿਰ ਤੇ ਸੱਟ ਲੱਗੀ ਆ ਅੱਖਾਂ ਫਕਚਰ ਹੋਈਆਂ ਨੇ ਨੱਕ ਦੀ ਹੱਡੀ ਟੁੱਟ ਗਈ ਏ ਮੇਰੇ ਆਪ ਦੋ ਦੰਦ ਟੁੱਟ ਗਏ ਨੇ ਬਾਅਦ ਅਸੀਂ ਰੋਲਾ ਰਲਾ ਪਾਇਆ ਫਿਰ ਸਾਡੇ ਪਿੰਨੋਂ ਨਗਰ ਚੋਂ ਗਏ ਲੋਕਾਂ ਨੇ ਸਾਨੂੰ ਛਡਾਇਆ ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹਦਾ ਹੀ ਮੰਗ ਕਰਦੇ ਆ ਵੀ ਸਾਡੀ ਕੋਈ ਪੀਐਮ ਡੀਲ ਸੁਣੀ ਜਾਵੇ ਇਨ੍ਹਾਂ ਹੁਰਨ ਭਾਈ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਸਾਡਾ ਜਾਨੀ ਮਾਲੀ ਨੁਕਸਾਨ ਤੋਂ ਸਦਾ ਬਚਾਅ ਹੋਵੇ